ਪਿਛਲੇ ਵੀਡੀਓ ਵਿੱਚ ਅਸੀਂ ਦੇਖਿਆ ਕਿ ਇਹਨਾਂ ਦੋਵਾਂ ਬੀਕਰਾਂ ਦੇ ਤਰਲ ਪਦਾਰਥਾਂ ਦਾ ਤਾਪਮਾਨ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੋਂ ਪੈਂਤੀ ਡਿਗਰੀ ਸੈਲਸੀਅਸ ਹੋ ਗਿਆ ਹੈ। ਉੱਪਰ ਵਾਲੇ ਬੀਕਰ ਵਿੱਚ ਵੀਹ ਮਿਲੀਲੀਟਰ ਪਾਣੀ ਹੈ ਤੇ ਹੇਠਾਂ ਵਾਲੇ ਬੀਕਰ ਵਿੱਚ ਵੀਹ ਮਿਲੀਲੀਟਰ ਤੇਲ ਹੈ। ਅਸੀਂ ਦੇਖਿਆ ਕਿ ਤੇਲ ਦਾ ਤਾਪਮਾਨ ਸਾਢੇ ਚਾਰ ਡਿਗਰੀ ਸੈਲਸੀਅਸ ਵਧਣ ਵਿੱਚ ਘੱਟ ਸਮਾਂ ਲੱਗਾ। ਵੀਹ ਮਿਲੀਲੀਟਰ ਤੇਲ ਦਾ ਤਾਪਮਾਨ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੋਂ ਪੈਂਤੀ ਡਿਗਰੀ ਸੈਲਸੀਅਸ ਹੋਣ ਵਿੱਚ ਸਿਰਫ ਛਿਆਲੀ ਸਕਿੰਟ ਦਾ ਸਮਾਂ ਲੱਗਿਆ, ਪਰ ਵੀਹ ਮਿਲੀਲੀਟਰ ਪਾਣੀ ਦਾ ਤਾਪਮਾਨ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੋਂ ਪੈਂਤੀ ਡਿਗਰੀ ਸੈਲਸੀਅਸ ਹੋਣ ਵਿੱਚ ਇੱਕ ਮਿੰਟ ਦਾ ਸਮਾਂ ਲੱਗਿਆ। ਇੱਥੇ ਸਵਾਲ ਇਹ ਹੈ ਕਿ ਸਮੇਂ ਵਿੱਚ ਇਹ ਅੰਤਰ ਹੈ ਕਿਉਂ? ਇਸ ਦਾ ਕਾਰਨ ਇਹ ਹੈ ਕਿ ਕਿਸੇ ਪਦਾਰਥ ਦਾ ਤਾਪਮਾਨ ਵਧਾਉਣ ਵਿੱਚ ਲੋੜੀਂਦੇ ਤਾਪ ਦੀ ਮਾਤਰਾ ਇੱਕ ਹੋਰ ਮਾਤਰਾ ਤੇ ਨਿਰਭਰ ਕਰਦੀ ਹੈ, ਜਿਸ ਨੂੰ ਵਿਸ਼ੇਸ਼ ਤਾਪ ਕਿਹਾ ਜਾਂਦਾ ਹੈ, ਤੇ ਵਿਸ਼ੇਸ਼ ਤਾਪ ਕਿਸੇ ਪਦਾਰਥ ਦੀ ਪ੍ਰਕਿਰਤੀ ਤੇ ਨਿਰਭਰ ਕਰਦਾ ਹੈ। ਇਸ ਲਈ ਅਲੱਗ-ਅਲੱਗ ਪਦਾਰਥਾਂ ਲਈ ਵਿਸ਼ੇਸ਼ ਤਾਪ ਵੀ ਅਲੱਗ-ਅਲੱਗ ਹੁੰਦਾ ਹੈ, ਯਾਨੀ ਇਹ ਪਾਣੀ ਲਈ ਅਲੱਗ ਹੁੰਦਾ ਹੈ ਅਤੇ ਤੇਲ ਲਈ ਅਲੱਗ ਹੁੰਦਾ ਹੈ। ਹੁਣ ਤੁਸੀਂ ਸੋਚੋਗੇ ਕਿ ਵਿਸ਼ੇਸ਼ ਤਾਪ ਆਖਿਰ ਹੁੰਦਾ ਕੀ ਹੈ? ਅਸਲ ਵਿੱਚ ਕਿਸੇ ਪਦਾਰਥ ਦੀ ਇੱਕ ਗ੍ਰਾਮ ਮਾਤਰਾ ਦਾ ਤਾਪਮਾਨ ਇੱਕ ਡਿਗਰੀ ਸੈਲਸੀਅਸ ਵਧਾਉਣ ਲਈ ਲੋੜੀਂਦੇ ਤਾਪ ਦੀ ਮਾਤਰਾ ਨੂੰ ਹੀ ਉਸ ਪਦਾਰਥ ਦਾ ਵਿਸ਼ੇਸ਼ ਤਾਪ ਕਿਹਾ ਜਾਂਦਾ ਹੈ। ਤੇਲ ਦਾ ਵਿਸ਼ੇਸ਼ ਤਾਪ ਪਾਣੀ ਦੇ ਵਿਸ਼ੇਸ਼ ਤਾਪ ਦੀ ਤੁਲਨਾ ਵਿੱਚ ਘੱਟ ਹੁੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਇੱਕ ਗ੍ਰਾਮ ਤੇਲ ਦਾ ਤਾਪਮਾਨ ਇੱਕ ਡਿਗਰੀ ਸੈਲਸੀਅਸ ਵਧਾਉਣ ਲਈ ਸਾਨੂੰ ਘੱਟ ਤਾਪ ਦੀ ਲੋੜ ਹੋਵੇਗੀ, ਜਦਕਿ ਇੱਕ ਗ੍ਰਾਮ ਪਾਣੀ ਦਾ ਤਾਪਮਾਨ ਇੱਕ ਡਿਗਰੀ ਸੈਲਸੀਅਸ ਵਧਾਉਣ ਲਈ ਸਾਨੂੰ ਜ਼ਿਆਦਾ ਤਾਪ ਦੀ ਲੋੜ ਹੋਵੇਗੀ। ਇਹੀ ਕਾਰਨ ਹੈ ਕਿ ਵੀਹ ਮਿਲੀਲੀਟਰ ਪਾਣੀ ਦੀ ਤੁਲਨਾ ਵਿੱਚ ਵੀਹ ਮਿਲੀਲੀਟਰ ਤੇਲ ਦਾ ਤਾਪਮਾਨ ਸਾਢੇ ਚਾਰ ਡਿਗਰੀ ਸੈਲਸੀਅਸ ਵਧਾਉਣ ਵਿੱਚ ਘੱਟ ਸਮਾਂ ਲੱਗਿਆ।